ਸੁਪਰੀਮ ਕੋਰਟ ਦੇ ਵੱਲੋਂ ਇੱਕ ਅਹਿਮ ਫੈਸਲਾ ਕੀਤਾ ਗਿਆ ਹੈ ਕਿ ਦੋਸ਼ੀ ਹੈ, ਚਾਹੇ ਕਿਸੇ ਵੀ ਪੱਧਰ ਦਾ ਦੋਸ਼ੀ ਹੈ, ਜਦੋਂ ਤੱਕ ਹੁਕਮ ਨਹੀਂ ਹੁੰਦੇ ਉਦੋਂ ਤੱਕ ਪ੍ਰਾਪਰਟੀਆਂ ਢਾਉਣ ਦਾ ਕੋਈ ਵੀ ਜਿਹੜਾ ਨਿਯਮ ਹੈ ਉਹ ਨਹੀਂ ਹੈ। ਮਤਲਬ ਹੁਣ ਪ੍ਰਾਪਰਟੀਆਂ ਨਹੀਂ ਢਾਹ ਸਕੂਗਾ ਪ੍ਰਸ਼ਾਸਨ। ਇਹਦੇ ਬਾਰੇ ਕਿਸ ਤਰ੍ਹਾਂ ਦੀ ਜਾਣਕਾਰੀ ਹੈ?
ਹੂੰ ਸੁਪਰੀਮ ਕੋਰਟ ਵੱਲੋਂ ਜਾਇਦਾਦਾਂ ਦੇ ਮਾਮਲੇ 'ਚ ਵੱਖ-ਵੱਖ ਰਾਜਾਂ ਵੱਲੋਂ ਕੁਝ ਜਿਹੜੀਆਂ ਪਟੀਸ਼ਨਾਂ ਆਈਆਂ ਸੀ, ਉਹਨਾਂ ਨੂੰ ਇਕੱਠੀਆਂ ਕਰਕੇ ਇੱਕ ਫੈਸਲਾ ਜਿਹੜਾ ਉਹਦੇ ਬਾਰੇ ਟਿੱਪਣੀਆਂ ਕੀਤੀਆਂ ਗਈਆਂ। ਫੈਸਲਾ ਰਾਖਵਾਂ ਰੱਖਿਆ ਗਿਆ, ਅਗਲੇ ਦਿਨਾਂ 'ਚ ਆ ਜਾਏਗਾ, ਪਰ ਜਿਹੜੀਆਂ ਟਿੱਪਣੀਆਂ ਬੜੀਆਂ ਮਹੱਤਵਪੂਰਨ ਹੈ। ਕਿਉਂ ਮਹੱਤਵਪੂਰਨ ਹੈ? ਇਸ ਤੋਂ ਇਹ ਪਤਾ ਲੱਗਦਾ ਕਿ ਇਸ ਦੇਸ਼ ਦੇ ਅੰਦਰ ਹੁਣ ਅੱਗੇ ਤੋਂ ਬੁਲਡੋਜ਼ਰ ਦੀ ਨੀਤੀ ਨਹੀਂ ਚੱਲੇਗੀ, ਜਾਣੀ ਕੇਵਲ ਇਸ ਲਈ ਕਿ ਵਿਰੋਧੀਆਂ ਨਾਲ ਸੰਬੰਧਿਤ ਹੈ ਜਾਂ ਕਿਸੇ ਖਾਸ ਫਿਰਕੇ ਨਾਲ ਸੰਬੰਧਿਤ ਹੈ ਤੇ ਉਹਦੇ ਤੇ ਬੁਲਡੋਜ਼ਰ ਚੱਲੇਗਾ ਤੇ ਦੂਜਿਆਂ ਤੇ ਨਹੀਂ ਚੱਲੇਗਾ। ਸੁਪਰੀਮ ਕੋਰਟ ਨੇ ਕਮਾਲ ਦੀ ਬਹੁਤ ਵਧੀਆ ਟਿੱਪਣੀ ਕੀਤੀ ਹੈ। ਮੇਰੇ ਖਿਆਲ ਸਾਰਾ ਮੁਲਕ ਇਸ ਨੂੰ welcome ਕਰੇਗਾ ਕਿ ਅਸੀਂ ਧਰਮ ਨਿਰਪੱਖ ਮੁਲਕ ਹੈ, ਕਿਸੇ ਇੱਕ ਵਿਸ਼ੇਸ਼ ਦੀ ਕੋਈ ਰਾਖੀ ਨਹੀਂ ਕੀਤੀ ਜਾ ਸਕਦੀ। ਫੋਰ ਐਗਜ਼ਾਮਪਲ, ਉਹਨਾਂ ਨੇ ਗੱਲ ਕਹੀ ਹੈ, ਜੇ ਜਨਤਕ ਥਾਵਾਂ ਹੈ, ਸੜਕਾਂ ਹੈ, ਜੰਗਲ ਹੈ, ਨਦੀਆਂ ਨਾਲੇ ਹੈ, ਲਾਂਘੇ ਹੈ, ਉੱਥੇ ਚਾਹੇ ਦਰਗਾਹ ਹੋਵੇ ਚਾਹੇ ਮੰਦਿਰ ਹੋਵੇ, ਕਿਸੇ ਵੀ ਧਰਮ ਨਾਲ ਜੁੜੀ ਵੀ ਜਿਹੜੀ ਹੈਗੀ ਹੈ ਕੋਈ ਸੰਸਥਾ ਜਿਹੜੀ ਹੈਗੀ ਹੈ ਉਹਦਾ ਸਥਾਨ ਹੋਵੇ, ਤੇ ਜੇ ਲੋਕ ਹਿੱਤਾਂ ਦੇ ਵਿਰੁੱਧ ਜਾਂਦੀ ਹੈ ਗੱਲ ਤਾਂ ਉਸ ਨੂੰ ਢਾਉਣ ਬਾਰੇ ਫੈਸਲਾ ਲਿਆ ਜਾ ਸਕਦਾ ਹੈ। ਇਸੇ ਤਰੀਕੇ ਨਾਲ ਜੇ ਕੋਈ ਦੋਸ਼ੀ ਹੈ, ਚਾਹੇ ਜੇਲ੍ਹ ਭੁਗਤ ਰਿਹਾ, ਚਾਹੇ ਉਸ ਨੂੰ ਸਜ਼ਾ ਜੇ ਹੋਣੀ ਹੈ, ਦੋਸ਼ੀ ਸਾਬਤ ਹੋ ਗਿਆ, ਇਸ ਕਰਕੇ ਉਹਦੀ ਜਾਇਦਾਦ ਨਹੀਂ ਢਾਈ ਜਾ ਸਕਦੀ ਤੇ ਉਹਦੀ ਜਾਇਦਾਦ ਤੇ ਬੁਲਡੋਜ਼ਰ ਨਹੀਂ ਚਲਾਇਆ ਜਾ ਸਕਦਾ ਕਿ ਉਹ ਦੋਸ਼ੀ ਸਾਬਤ ਹੋ ਗਿਆ। ਇਹ ਕਹਿੰਦੇ ਵੱਖਰੋ ਵੱਖਰੇ ਮਾਮਲੇ ਆ, ਕਿਸੇ ਦੋਸ਼ੀ ਦੀ ਜਾਇਦਾਦ ਨੂੰ ਢਾਉਣਾ ਆਪਣੇ ਆਪ ਦੇ ਵਿੱਚ ਕੋਈ ਨਿਆਂਪੂਰਵਕ ਗੱਲ ਨਹੀਂ ਹੋਏਗੀ। ਉਹਨਾਂ ਨੇ ਕਿਹਾ ਕਿ ਅਸੀਂ ਪੂਰੇ ਮੁਲਕ ਦੇ ਲਈ ਨੀਤੀ ਬਣਾ ਰਹੇ ਹਾਂ, ਉਸ ਨੀਤੀ ਮੁਤਾਬਕ ਹੀ ਜਿਹੜਾ ਹੈਗਾ ਫੈਸਲੇ ਹੋਣਗੇ। ਇੱਕ ਵੱਡਾ ਮਾਮਲਾ ਹੈ ਕਿ ਸਾਰੇ ਮੁਲਕ ਦੇ ਅੰਦਰ ਇਕਸਾਰਤਾ ਆਏਗੀ। ਜੇ ਕਿਧਰੇ ਕਿਸੇ ਵੀ ਧਰਮ ਨਾਲ ਸੰਬੰਧਿਤ ਕੋਈ ਜਾਇਦਾਦ ਹੈ, ਕੋਈ ਪ੍ਰਾਪਰਟੀ ਹੈ ਜੋ ਰਿਕਾਰਡ ਆਉਂਦੀ ਹੈ, ਜਾਣੀ ਗੈਰ ਕਾਨੂੰਨੀ ਹੈ, ਉਹ ਗੈਰ ਕਾਨੂੰਨੀ ਕਿਸੇ ਨੂੰ ਰੱਖਣ ਦੀ ਵਿਵਸਥਾ ਨਹੀਂ ਹੋਏਗੀ, ਉਸ ਨੂੰ ਢਾਇਆ ਜਾਏਗਾ। ਪਰ ਇੱਕ ਗੱਲ ਜਿਹੜਾ ਹੈਗਾ ਸੁਪਰੀਮ ਕੋਰਟ ਦੀ ਜਿਹੜੀ ਸਿਖਰਲੀ ਅਦਾਲਤ ਹੈ ਸਾਡੇ ਮੁਲਕ ਦੀ, ਉਹਨੇ ਸਾਫ਼ ਕਹਿ ਦਿੱਤੀ ਹੈ ਕਿ ਸਾਡਾ ਜਿਹੜਾ ਨਵਾਂ ਸਿਸਟਮ, ਨਵਾਂ ਪ੍ਰਬੰਧ ਜਿਸ ਦੀ ਅਸੀਂ ਨੀਤੀ ਬਣਾਉਣ ਦੀ ਗੱਲ ਕਰ ਰਹੇ ਹਾਂ, ਉਹ ਕਿਸੇ ਇੱਕ ਫਿਰਕੇ ਦੇ ਖਿਲਾਫ ਜਾਂ ਇੱਕ ਫਿਰਕੇ ਦੇ ਹੱਕ ਵਿੱਚ ਨਹੀਂ ਹੋਏਗਾ, ਉਹ ਸਾਰਿਆਂ ਤੇ ਲਾਗੂ ਹੋਏਗਾ। ਉਹਨਾਂ ਨੇ ਸਵਾਲ ਇਹ ਵੀ ਕੀਤਾ ਆਪਣੀ ਟਿੱਪਣੀ 'ਚ ਕਿ ਕਿੱਦਾਂ ਹੋ ਸਕਦਾ ਹੈ ਕਿ ਜੇ ਕੋਈ ਵਿਵਾਦਤ ਢਾਂਚਾ ਹੈ, ਜੇ ਕੋਈ ਅਥਾਰਟੀ ਉਸ ਨੂੰ ਢਾਉਂਦੀ ਹੈ, ਇਹੋ ਜਿਹੇ ਵਿਵਾਦਤ ਢਾਂਚਾ ਕਿਸੇ ਹੋਰ ਫਿਰਕੇ ਫਿਰਕੇ ਨਾਲ ਜਾਂ ਕਿਸੇ ਹੋਰ ਵਿਅਕਤੀ ਨਾਲ ਸੰਬੰਧਿਤ ਹੈ ਤੇ ਉਸ ਨੂੰ ਨਹੀਂ ਢਾਇਆ ਜਾਂਦਾ, ਤਾਂ ਉਹ ਵੱਖਰੇ ਵੱਖਰੇ ਨਿਯਮ ਜਾਂ ਕਾਨੂੰਨ ਕਿਉਂ? ਇਹ ਸਾਰਿਆਂ ਤੇ ਇੱਕੋ ਜਿਹਾ ਸਿਸਟਮ ਲਾਗੂ ਹੋਣਾ ਚਾਹੀਦਾ ਹੈ।
ਵੈਸੇ ਤਾਂ ਦੇਖਿਆ ਜਾਵੇ ਸੁਪਰੀਮ ਕੋਰਟ ਦਾ, ਜਿੱਦਾਂ ਆਪਾਂ ਕਹਿ ਰਹੇ ਕਿ ਅਹਿਮ ਟਿੱਪਣੀ, ਅਹਿਮ ਫੈਸਲਾ ਆਏਗਾ, ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲੀ ਅਕਤੂਬਰ ਤੱਕ ਅੱਗੇ ਜਿਹੜੀ ਸੁਣਵਾਈ ਹੋਈ ਸੀ ਤਦ ਤੱਕ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਮਾਮਲਿਆਂ 'ਚ ਕੋਈ ਛੇੜਛਾੜ ਨਾ ਕੀਤੀ ਜਾਏ। ਤੇ ਹੁਣ ਸੁਪਰੀਮ ਕੋਰਟ ਨੇ ਆਪਣਾ ਪੂਰਾ ਫੈਸਲਾ ਦੇਣ ਤੋਂ ਪਹਿਲਾਂ ਇਹ ਵੀ ਕਹਿਤਾ ਕਿ ਜਦ ਤੱਕ ਪੂਰਾ ਫੈਸਲਾ ਨਹੀਂ ਆਉਂਦਾ ਤਦ ਤੱਕ ਜਿਹੜੀਆਂ ਇਹਨਾਂ ਜਾਇਦਾਦਾਂ ਨਾਲ ਆਪਣੇ ਤੌਰ ਤੇ ਕੋਈ ਛੇੜਛਾੜ ਨਾ ਕੀਤੀ ਜਾਵੇ। ਸੁਪਰੀਮ ਕੋਰਟ ਦੀ ਅਹਿਮ ਟਿੱਪਣੀ ਹੈ, ਪਰ ਮੈਂ ਵੀ ਕਿ ਜਰਨਲਿਸਟ ਜਿਹੜਾ ਜਿਸ ਮੁੱਦੇ ਨੂੰ ਦੇਖ ਰਿਹਾ, ਇਹ ਵੀ ਗੱਲ ਹੈ ਕਿ ਸੁਪਰੀਮ ਕੋਰਟ ਨੇ ਜਿੱਦਾਂ ਫੈਸਲਾ ਲਿਆ, ਸਾਡੇ ਮੁਲਕ ਦੀ ਪਾਰਲੀਮੈਂਟ ਹੈ, ਸਾਡੇ ਦੇਸ਼ ਦੀਆਂ ਵਿਧਾਨ ਸਭਾਵਾਂ ਹੈ, ਸੂਬਾ ਸਰਕਾਰਾਂ ਹੈ, ਕੇਂਦਰ ਸਰਕਾਰ ਹੈ, ਆਖਰ ਇਹਨਾਂ ਮਾਮਲਿਆਂ ਬਾਰੇ ਉਹ ਕਿਉਂ ਨਹੀਂ ਫੈਸਲੇ ਲੈਂਦੀਆਂ? ਕਿਉਂ ਸੁਪਰੀਮ ਕੋਰਟ ਨੂੰ ਅਜਿਹਾ ਮੈਸੇਜ ਦੇਣ ਦੀ ਲੋੜ ਪਵੇ ਕਿ ਸਾਡਾ ਮੁਲਕ ਧਰਮ ਨਿਰਪੱਖ ਹੈ ਤੇ ਧਰਮ ਨਿਰਪੱਖ ਮੁਲਕ ਕਿਸੇ ਇੱਕ ਫਿਰਕੇ ਜਾਂ ਇੱਕ ਧਰਮ ਲਈ ਨਹੀਂ, ਉਹ ਸਾਰਿਆਂ ਲਈ ਬਰਾਬਰ ਦੇ ਨਿਯਮ ਲਾਗੂ ਹੋਣਗੇ। ਇਹ ਦੇਸ਼ ਦਾ ਕੇਂਦਰ, ਜਿਹੜਾ ਕੇਂਦਰ ਦੀ ਸਰਕਾਰ ਹੈ ਜਿਹੜੀ, ਜਾਂ ਪਾਰਲੀਮੈਂਟ ਹੈ, ਸੂਬਿਆਂ ਦੀਆਂ ਸਰਕਾਰਾਂ ਹੈ, ਉਹਨਾਂ ਵੱਲੋਂ ਜਾਣਾ ਚਾਹੀਦਾ। ਸੋ ਸੁਪਰੀਮ ਕੋਰਟ ਨੇ ਇੱਕ ਵੱਡਾ ਦਿਸ਼ਾ ਨਿਰਦੇਸ਼ ਤੈਅ ਕਰਨ ਦੀ ਗੱਲ ਕੀਤੀ ਹੈ। ਵੱਡੀ ਰਾਹਤ ਵਾਲੀ ਗੱਲ ਹੈ ਕਿ ਇਸ ਮੁਲਕ ਦੇ ਅੰਦਰ ਅੱਗੇ ਤੋਂ ਜਾਇਦਾਦਾਂ ਤੇ ਜੇ ਕੋਈ ਬੁਲਡੋਜ਼ਰ ਚੱਲੇਗਾ ਤਾਂ ਕਾਨੂੰਨ ਮੁਤਾਬਕ ਚੱਲੇਗਾ, ਧਰਮ ਜਾਂ ਕਿਸੇ ਵਿਅਕਤੀ ਦੀ ਸ਼ਕਲ ਦੇਖ ਕੇ ਨਹੀਂ ਚੱਲੇਗਾ।